ਕਾਂਡ ਉੱਨੀ ਸੌ ਉੱਨੀ ਦਾ ਸਾੜਤਾ ਸਬੂਤਰੇ, Jallianwale Bagh Da ਦੁਖਾਂਤ ਸੁਣ ਕੇ ਨੈਣੀ ਖੂਨ ਉਤਰੇ।
ਜੱਲਿਆਂਵਾਲਾ ਬਾਗ।
Jallianwale Bagh Da ਦੁਖਾਂਤ ਸੁਣ ਕੇ ਨੈਣੀ ਖੂਨ ਉਤਰੇ। ਵਿਸਾਖੀ ਦਾ ਦਿਹਾੜਾ ਲੋਕਾਂ ਦਾ ਇਕੱਠ ਸੀ, ਮੈਕਲ ਡਵਾਇਰ ਦੀ ਤਕੇਂਦੀ ਅੱਖ ਸੀ। ਇਨਕਲਾਬੀ ਮੀਟਿੰਗ ਚੜੇ ਨਾ ਨੇਪਰੇ, ਜਨਤਾ ਤੇ ਗੋਲੀਆਂ ਵਰਾਈਆਂ ਝੱਟ ਸੀ। ਇੱਕ ਸੌ ਵੀਹਾਂ ਦੀ ਰਾਤ ਸੱਠ ਫੁੱਟ ਡੂੰਘੇ ਖੂਹੇ ਵਿੱਚ ਨੁੱਚੜੇ। Jallianwale Bagh Da ਦੁਖਾਂਤ ਸੁਣ ਕੇ ਨੈਣੀ ਖੂਨ ਉਤਰੇ। Jallianwale Bagh Da ਦੁਖਾਂਤ ਸੁਣ ਕੇ ਨੈਣੀ ਖੂਨ ਉਤਰੇ। ਨਿੱਕੇ ਨਿੱਕੇ ਬੱਚਿਆਂ ਦੇ ਸਿਰ ਪਾੜ ਤੇ, ਵੱਲਾਂ ਨਾਲ ਹੋਣ ਜਿਵੇਂ ਚੂਹੇ ਯਾੜ ਤੇ। ਪਿਸਟਨਾਂ ਚੋਂ ਗੋਲੀਆਂ ਦਾ ਸ਼ੋਰ ਮੱਚਿਆ, ਸਹਿਕਦੇ ਸਰੀਰ ਪੈਰਾਂ 'ਚ ਲਤਾੜ ਤੇ। ਗੋਰਿਆਂ ਦੀ ਸਕੀਮ ਜਨਤਾ 'ਚ ਫੁੱਟ ਪਾ ਕੇ ਸਾਡਾ ਮਹਿਲ ਉਸਰੇ। Jallianwale Bagh Da ਦੁਖਾਂਤ ਸੁਣ ਕੇ ਨੈਣੀ ਖੂਨ ਉਤਰੇ। ਕੰਧਾਂ ਦੇ ਨਿਸ਼ਾਨ ਗੋਲੀਆਂ ਦੇ ਚਿੱਥਦੇ, ਜ਼ੁਲਮਾਂ ਦੇ ਦਾਗ ਨਾ ਮਿਟਾਇਆ ਮਿਟਦੇ। ਲਹੂ ਭਿੱਜੀ ਭੋਂ ਤੇ ਸਮਾਧ ਹੈ ਖੜੀ, ਜਿਹਨੂੰ ਵੇਖ ਹੰਝੂ ਭਿੱਜੇ ਨੈਣ ਮਿਚਦੇ। ਸੋਗ ਦੀ ਲਹਿਰ ਦਿਲਾਂ 'ਚ ਅਸਾਰਦੀ, ਗਮਾਂ ਦੇ ਚਬੂਤਰੇ। Jallianwale Bagh Da ਦੁਖਾਂਤ ਸੁਣ ਕੇ ਨੈਣੀ ਖੂਨ ਉਤਰੇ। ਊਧਮ ਸਿਉਂ ਨੇ ਅੱਖੀਂ ਸੀਨ ਵੇਖਿਆ, ਕਾਸ ਤੋਂ ਬੇਦੋਸ਼ੀਆਂ ਨੂੰ ਮਾਰ ਮਿਟਿਆ। ਬਦਲੇ ਦੀ ਅੱਗ ਦੁਖੀ ਸਾਹਿਬ ਚੰਦਿਆ, ਪਹੁੰਚ ਕੇ ਵਲੈਤ ਉਡਵਾਇਰ ਸੇਕਿਆ। ਊਧਮ ਸਿਉਂ ਮੈਕਲ ਡਵਾਇਰ ਮਾਰ ਕੇ ਖੜਾ ਇੱਕ ਨੁੱਕਰੇ। Jallianwale Bagh Da ਦੁਖਾਂਤ ਸੁਣ ਕੇ ਨੈਣੀ ਖੂਨ ਉਤਰੇ। Jallianwale Bagh Da ਦੁਖਾਂਤ ਸੁਣ ਕੇ ਨੈਣੀ ਖੂਨ ਉਤਰੇ। ਧੰਨਵਾਦ।
ਬਹੁਤ ਵਧੀਆ, ਬਹੁਤ ਅੱਛਾ।